Canadian ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼, ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇੱਕ ਹੋਰ ਇੰਟਰਵਿਊ ਦੇ ਵਿੱਚ ਕਈ ਗੱਲਾਂ ਦਾ ਖੁਲਾਸਾ ਕੀਤਾ ਤੇ ਉਹਨਾਂ ਨੇ ਕਿਹਾ ਕਿ ਕੈਨੇਡਾ ਵਿੱਚ ਗੈਰ ਦਸਤਾਵੇਜ਼ੀ ਪ੍ਰਵਾਸੀ ਲੋਕਾਂ ਨੂੰ ਪੀਆਰ ਦੇਣ ਦੀ ਕੋਈ ਵੀ ਯੋਜਨਾ ਨਹੀਂ ਹੈ। ਉਹਨਾਂ ਨੇ ਕਿਹਾ ਕਿ ਇਹ ਬਹੁਤ ਹੀ ਨਿਰਾਸ਼ਾਜਨਕ ਹੈ ਤੇ ਉਹਨਾਂ ਲੋਕਾਂ ਨੂੰ ਵੀ ਬੜਾ ਔਖਾ ਲੱਗ ਰਿਹਾ ਹੋਵੇਗਾ ਇਹ ਸਭ ਕੁਝ ਸੁਣਨਾ ਜੋ ਕੈਨੇਡਾ ਵਿੱਚ ਗੈਰ ਦਸਤਾਵੇਜ਼ੀ ਤੇ ਨਾਜ਼ੁਕ ਸਥਿਤੀ ਦੇ ਵਿੱਚ ਨੇ ਤੇ ਆਰਥਿਕਤਾ ਵਿੱਚ ਉਹ ਯੋਗਦਾਨ ਵੀ ਪਾ ਰਹੇ ਨੇ ਅਤੇ ਸ਼ਾਇਦ ਉਹ ਬੱਚੇ ਕੈਨੇਡੀਅਨ ਵੀ ਹੋ ਸਕਦੇ ਨੇ। ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਕੈਨੇਡੀਅਨਾਂ ਨਾਲ ਬਿਲਕੁਲ ਸਪਸ਼ਟ ਹੋ ਜਾਣਾ ਚਾਹੀਦਾ ਹੈ। ਅਤੇ ਅਸਲ ਵਿੱਚ ਪ੍ਰਤੀਯੋਗ ਮਿਲਰ ਨੇ ਜਿੱਥੇ ਇਹ ਸੀ ਬੀ ਸੀ ਨਿਊਜ਼ ਦੇ ਨਾਲ ਇੱਕ ਖਾਸ ਇੰਟਰਵਿਊ ਦੇ ਵਿੱਚ ਗੱਲਾਂ ਬਾਤਾਂ ਕੀਤੀਆਂ ਨੇ। ਆਰਥਿਕ ਲੋੜਾਂ ਦੇ ਬਾਵਜੂਦ, ਬਹੁਤ ਹੀ ਮਾਨਵਵਾਦੀ ਲੋੜਾਂ ਦੇ ਬਾਵਜੂਦ ਇੱਕ ਵਿਆਪਕ ਨਿਯਮਤਕ ਪ੍ਰੋਗਰਾਮ ਪੇਸ਼ ਕੀਤਾ ਜਾ ਰਿਹਾ ਤੇ ਉਹਨਾਂ ਨੇ ਕਿਹਾ ਕਿ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਉਹਨਾਂ ਲੋਕਾਂ ਨੂੰ ਪੀਆਰ ਦੇਣ ਦੀ ਸਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਯੋਜਨਾ ਨਹੀਂ ਹੈ। ਤੇ ਦੱਸ ਦਈਏ ਕਿ ਰਾਈਟਸ ਦੇ ਵਿਕਾਸ ਦੀ ਰਿਪੋਰਟ ਕਰਨ ਤੋਂ ਪਹਿਲਾਂ ਇਹ ਸਭ ਤੋਂ ਪਹਿਲਾ ਰਿਪੋਰਟ ਸੀ। ਤੇ ਦੱਸ ਦਈਏ ਕਿ ਮਿਲਰ ਨੇ ਇਹ ਗੱਲ ਵੀ ਆਖੀ ਹੈ ਕਿ ਉਹ ਅਜੇ ਵੀ ਸਿਹਤ ਸੰਭਾਲ ਉਸਾਰੀ ਵਰਗੇ ਕੁਝ ਖੇਤਰਾਂ ਵਿੱਚ ਕੰਮ ਕਰ ਰਹੇ ਗੈਰ ਦਸਤਾਵੇਜ਼ੀ ਰਹਿਤ ਪ੍ਰਵਾਸੀਆਂ ਨੂੰ ਦਰਜਾ ਪ੍ਰਦਾਨ ਕਰਨ ਬਾਰੇ ਸਰਗਰਮੀ ਦੇ ਨਾਲ ਕਿਤੇ ਨਾ ਕਿਤੇ ਵਿਚਾਰ ਵੀ ਕਰ ਰਹੇ ਨੇ। ਪਰ ਲਿਬਰਲਾਂ ਨੇ ਦੋ ਹਜ਼ਾਰ ਇੱਕੀ ਦੇ ਅਖੀਰ ਵਿੱਚ ਕੈਨੇਡੀਅਨ ਭਾਈਚਾਰੇ ਵਿੱਚ ਯੋਗਦਾਨ ਪਾਉਣ ਵਾਲੇ ਗੈਰ ਦਸਤਾਵੇਜ਼ੀ ਕਾਮਿਆਂ ਲਈ ਸਥਿਤੀ ਨੂੰ ਨਿਯਮਤ ਕਰਨ ਦੇ ਤਰੀਕੇ ਦੀ ਪੜਚੋਲ ਕਰਨ ਦਾ ਵਾਅਦਾ ਕੀਤਾ ਸੀ। ਪ੍ਰਧਾਨ ਮੰਤਰੀ justin trudeau ਨੇ ਕਿਹਾ ਹੈ ਕਿ ਉਹਨਾਂ ਕੋਲ ਇਸ ਪ੍ਰਸਤਾਵ ਨੂੰ ਲਾਗੂ ਕਰਨ ਲਈ ਕੋਈ ਸਮਾਂ ਸੀਮਾ ਨਹੀਂ ਹੈ। ਮਿਲਰ ਨੇ ਕੈਨੇਡਾ ਵਿੱਚ ਗੈਰ ਦਸਤਾਵੇਜ਼ੀ ਲੋਕਾਂ ਦੀ ਸੰਖਿਆ ਜਿੱਥੇ ਤਿੰਨ ਲੱਖ ਤੋਂ ਛੇ ਲੱਖ ਦੇ ਵਿਚਕਾਰ ਹੋਣ ਦਾ ਅੰਦਾਜ਼ਾ ਵੀ ਲਗਾ ਦਿੱਤਾ ਹੈ ਤੇ ਸਰਕਾਰ ਪ੍ਰਵਾਸੀਆਂ ਨੂੰ ਨੁਮਾਇੰਦਗੀ ਕਰਨ ਵਾਲੇ ਸਮੂਹਾਂ ਦੇ ਦਬਾਅ ਹੇਠ, ਜਿਸ ਵਿੱਚ ਮਾਈਗ੍ਰੈਂਟਸ ਰਾਈਟਸ ਨੈਟਵਰਕ ਵੀ ਸ਼ਾਮਲ ਨੇ, ਜਿਸ ਨੇ ਮਈ ਵਿੱਚ ਮਿਲਰ ਨੂੰ ਸਰਕਾਰ ਦੇ ਪ੍ਰਸਤਾਵ ਤੇ ਅਮਲ ਕਰਨ ਦੀ ਅਪੀਲ ਵੀ ਕੀਤੀ ਸੀ। ਪਰਿਵਰਤਨ ਲਈ ਪ੍ਰਵਾਸੀ ਮਜ਼ਦੂਰ ਗੱਠਜੋੜ ਦਾ ਕਹਿਣਾ ਹੈ ਕਿ ਇਸ ਸਾਲ ਇਮੀਗ੍ਰੇਸ਼ਨ ਘੋਸ਼ਣਾਵਾਂ ਨੇ ਕਿਫਾਇਤੀ ਸੰਕਟ ਦੇ ਜਵਾਬ ਵਿੱਚ ਪ੍ਰਵਾਸੀਆਂ ਨੂੰ ਬਲੀ ਦਾ ਬੱਕਰਾ ਬਣਾਉਣ ਦਾ ਰੁਝਾਨ ਦਾ ਕੰਮ ਕਰ ਦਿੱਤਾ। ਤੇ ਉੱਥੇ ਦੱਸਦੇ ਕਿ ਪਰਿਵਰਤਨ ਦੇ ਲਈ ਪ੍ਰਵਾਸੀ ਮਜ਼ਦੂਰ ਗੱਠਜੋੜ ਦਾ ਕਹਿਣਾ ਹੈ ਕਿ ਇਸ ਵਿੱਚ ਇਹ ਗੱਲ ਕਿਤੇ ਬਹੁਤੀ ਚੰਗੀ ਨਹੀਂ ਨਜ਼ਰ ਆ ਰਹੀ। ਮੰਤਰੀ ਮਿਲਰ ਦੀਆਂ ਟਿੱਪਣੀਆਂ ਦਰਸਾਉਂਦੇ ਹੋਏ ਉਹਨਾਂ ਨੇ ਕਿਹਾ ਕਿ ਇਸ ਇਹ ਕਾਰਵਾਈ ਸਰਕਾਰ ਨੂੰ ਯਕੀਨੀ ਦਿਵਾਵੇਗੀ ਕਿ ਸਾਡੇ ਗੈਰ ਦਸਤਾਵੇਜ਼ੀ ਰਹਿਤ ਸਹਿਕਰਮੀ ਗੁਆਂਢੀਆਂ ਅਤੇ ਦੋਸਤਾਂ ਨੂੰ ਨਿਯਮਤ ਕਰਨਾ ਸਹੀ ਕੰਮ ਹੈ। ਉਹ ਗੈਰ ਦਸਤਾਵੇਜ਼ੀ ਲੋਕਾਂ ਲਈ ਬਰਾਬਰ ਦੇ ਅਧਿਕਾਰ ਅਤੇ ਉਹਨਾਂ ਦੀ ਅਯੋਗਤਾ ਲਈ ਵੱਧ ਰਹੇ ਜ਼ੈਨੋਫੋਬੀਆ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ ਤੇ ਪਿੱਛੇ ਹਟਣ ਦੀ ਕੋਸ਼ਿਸ਼ ਕਰ ਰਹੇ ਨੇ। ਸ਼ਰੋਮ ਤੇ ਪਰਿਵਰਤਨ ਦੇ ਲਈ ਮਜ਼ਦੂਰ ਪ੍ਰਵਾਸੀ ਜਿੱਥੇ ਗੱਠਜੋੜ ਦੇ ਆਰ ਐਚ ਓ ਨੇ ਇੱਕ ਈਮੇਲ ਦੇ ਵਿੱਚ ਸੀ ਬੀ ਸੀ ਨਿਊਜ਼ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਪ੍ਰਧਾਨ ਮੰਤਰੀ justin trudeau, ਇਮੀਗ੍ਰੇਸ਼ਨ ਮੰਤਰੀ ਮਿਲਰ ਸਾਰੇ ਪ੍ਰਵਾਸੀ ਤੇ ਗੈਰ ਦਸਤਾਵੇਜ਼ੀ ਲੋਕਾਂ ਲਈ ਸਥਾਈ ਨਿਵਾਸੀ ਦਰਜੇ ਨੂੰ ਯਕੀਨੀ ਬਣਾ ਕੇ ਇਸ ਨਸਲਵਾਦੀ ਵੰਡ ਨੂੰ ਰੱਦ ਕਰਨ ਜੋ ਆਰਥਿਕਤਾ ਤੇ ਭਾਈਚਾਰੇ ਦੇ ਲਈ ਜ਼ਰੂਰੀ ਨੇ ਅਤੇ ਉਹਨਾਂ ਦੀ ਨਸਲੀ ਵਿਰੋਧ ਨੂੰ ਕਿਤੇ ਨਾ ਕਿਤੇ ਠੱਲ੍ਹ ਪਾਈ ਜਾ ਸਕੇ। ਤੇ ਇਮੀਗ੍ਰੇਸ਼ਨ ਵਧੇਰੇ ਵਿਆਪਕ ਤੌਰ ਤੇ ਰਾਜਨੀਤਿਕ ਬਹਿਸ ਦਾ ਇੱਕ ਪ੍ਰਮੁੱਖ ਬਿੰਦੂ ਬਣ ਚੁੱਕਿਆ ਹੈ, ਖਾਸ ਕਰਕੇ ਕਿਉਂਕਿ ਇਹ ਰਿਹਾਇਸ਼ ਵਰਗੇ ਕਿਫਾਇਤੀ ਮੁੱਦਿਆਂ ਨਾਲ ਸੰਬੰਧਿਤ ਹੈ। ਤੇ ਜੁਲਾਈ ਵਿੱਚ ਕਰਵਾਏ ਗਏ ਲੈਂਗਰ ਪੋਲ ਦੇ ਵਿੱਚ ਪਾਇਆ ਗਿਆ ਕਿ ਸੱਠ ਪਰਸੈਂਟ ਉੱਤਰਦਾਤਾਵਾਂ ਨੇ ਕਿਹਾ ਕਿ ਕੈਨੇਡਾ ਵਿੱਚ ਬਹੁਤ ਜ਼ਿਆਦਾ ਪ੍ਰਵਾਸੀ ਆ ਚੁੱਕੇ ਨੇ। ਤੇ ਮਿਲਰ ਨੇ ਮਾਰਚ ਵਿੱਚ ਘੋਸ਼ਣਾ ਕੀਤੀ ਸੀ ਕਿ ਆਟਵਾ ਦੋ ਹਜ਼ਾਰ ਸਤਾਈ ਵਿੱਚ ਆਬਾਦੀ ਵਿੱਚ ਅਸਥਾਈ ਨਿਵਾਸੀ ਦੇ ਹਿੱਸੇ ਨੂੰ ਛੇ ਪੁਆਇੰਟ ਦੋ ਪ੍ਰਤੀਸ਼ਤ ਤੋਂ ਘਟਾ ਕੇ ਪੰਜ ਪ੍ਰਤੀਸ਼ਤ ਕਰਨ ਦੀ ਕੋਸ਼ਿਸ਼ ਕਰੇਗਾ। ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਇਹ ਇਸ ਬਾਰੇ ਕਾਫੀ ਵਿਚਾਰ ਕਰਨ ਦੀ ਜ਼ਰੂਰਤ ਹੈ। ਅਸੀਂ ਇਸ ਤਰੀਕੇ ਨਾਲ ਪ੍ਰਾਪਤ ਕਰ ਰਹੇ ਹਾਂ ਜੋ ਕੈਨੇਡੀਅਨਾਂ ਨੂੰ ਦਰਸਾਉਂਦਾ ਹੈ ਕਿ ਅਗਲੇ ਸਾਲਾਂ ਵਿੱਚ ਅਜਿਹਾ ਕਰਨ ਦੇ ਸਮਰੱਥ ਹਾਂ। ਤੇ ਇਮੀਗ੍ਰੇਸ਼ਨ ਰਿਫਿਊਜੀ ਸਿਟੀਜ਼ਨਸ਼ਿਪ ਕੈਨੇਡਾ ਨੇ ਇਸ ਮਹੀਨੇ ਦੇ ਸ਼ੁਰੂ ਵਿੱਚ ਇੱਕ ਮੀਡੀਆ ਬਿਆਨ 'ਚ ਕਿਹਾ ਕਿ ਵਿਭਾਗ ਆਉਣ ਵਾਲੀ ਇਮੀਗ੍ਰੇਸ਼ਨ ਪੱਧਰ ਯੋਜਨਾ ਵਿੱਚ ਅਸਥਾਈ ਨਿਵਾਸੀਆਂ ਦੀ ਆਮਦ ਤੇ ਹੱਲ ਕਰਨ ਦੇ ਉਪਾਅ ਸ਼ਾਮਲ ਕਰੇਗਾ। ਤੇ ਬਿਆਨ ਦੇ ਵਿੱਚ ਇਹ ਗੱਲ ਵੀ ਆਖੀ ਗਈ ਹੈ ਕਿ ਪੱਧਰ ਦੀ ਯੋਜਨਾ ਵਿੱਚ ਸਥਾਈ ਨਿਵਾਸੀ ਆਗਮਨ ਅਤੇ ਸਥਾਈ ਨਿਵਾਸੀ ਦੋਵੇਂ ਸ਼ਾਮਲ ਕਰਨ ਲਈ ਵਿਸਥਾਰ ਕੀਤਾ ਗਿਆ। ਤੇ ਕੈਨੇਡਾ ਦੇ ਸਾਲਾਨਾ ਪੱਧਰ ਦੀ ਯੋਜਨਾ ਦੇ ਹਿੱਸੇ ਵਜੋਂ ਸੂਬੇ ਦੇ ਅੰਦਰ ਖੇਤਰੀ ਹਮਰੁਤਬਾ ਅਤੇ ਹੋਰਨਾਂ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਇਸ ਨੂੰ ਪਤਝੜ ਵਿੱਚ ਪੇਸ਼ ਕੀਤਾ ਜਾਵੇਗਾ। ਇਹ ਗੱਲ ਉਸ ਈਮੇਲ ਦੇ ਜ਼ਰੀਏ ਸੀ ਬੀ ਸੀ ਨਿਊਜ਼ ਤੱਕ ਪਹੁੰਚੀ ਹੈ ਅਤੇ ਹੁਣ ਵੇਖਣਾ ਹੋਵੇਗਾ ਕਿ ਮਾਰਕ ਮਿਲਰ, ਜਿਨ੍ਹਾਂ ਨੇ ਸਪਸ਼ਟ ਤੇ ਸਾਫ਼ ਸ਼ਬਦਾਂ ਵਿੱਚ ਇਹ ਗੱਲ ਆਖ ਦਿੱਤੀ ਹੈ ਕਿ ਉਹ ਹੁਣ ਗੈਰ ਦਸਤਾਵੇਜ਼ ਪ੍ਰਵਾਸੀਆਂ ਨੂੰ ਪੀਆਰ ਨਹੀਂ ਦੇਣਗੇ, ਤੇ ਇਸ ਦੇ ਉੱਪਰ ਮੁੜ ਵਿਚਾਰ ਕੀਤੀ ਜਾਵੇਗੀ ਜਾਂ ਨਹੀਂ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।